ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਅੱਜ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹਰਿਆਣਾ ਦੇ ਦੌਰੇ ਤੇ ਹਨ। ਉਹ ਰੋਹਤਕ ਵਿੱਚ ਸਵੇਰੇ ਗਿਆਰਾਂ ਵਜੇ ਆਈਐਮਟੀ ਸਥਿਤ ਅਮੂਲ ਮਿਲਕ ਪਲਾਂਟ ਵਿੱਚ ਸਾਬਰ ਡੇਅਰੀ ਦੇ ਨਵੇਂ ਪਲਾਂਟ ਦਾ ਉਦਘਾਟਨ ਕਰਨਗੇ। ਇਸ ਤੋਂ ਬਾਅਦ ਉਹ ਮਹਾਰਿਸ਼ੀ ਦਯਾਨੰਦ ਯੂਨੀਵਰਸਿਟੀ ਵਿੱਚ ਖਾਦੀ ਗ੍ਰਾਮ ਉਦਯੋਗ ਕਮਿਸ਼ਨ ਦੇ ਸਵਦੇਸ਼ੀ ਤੋਂ ਸਵਾਵਲੰਬਨ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣਗੇ ਅਤੇ ਕਾਰੀਗਰਾਂ ਨੂੰ ਟੂਲ ਕਿੱਟਾਂ ਵੀ ਵੰਡਣਗੇ। ਇਸ ਤੋਂ ਬਾਅਦ ਸ਼ਾਹ ਕੁਰੂਕਸ਼ੇਤਰ ਪਹੁੰਚਣਗੇ, ਜਿੱਥੇ ਦੁਪਹਿਰ ਦੋ ਵਜੇ ਬ੍ਰਹਮ ਸਰੋਵਰ ਕੰਢੇ ਮੇਲਾ ਗਰਾਊਂਡ ਵਿੱਚ ਰੈਲੀ ਅਤੇ ਤਿੰਨ ਨਵੇਂ ਅਪਰਾਧਿਕ ਕਾਨੂੰਨਾਂ ਤੋਂ ਆਧਾਰਿਤ ਪ੍ਰਦਰਸ਼ਨੀ ਦਾ ਉਦਘਾਟਨ ਕਰਨਗੇ। ਇਸ ਮੌਕੇ ਮੁੱਖ ਮੰਤਰੀ ਨਾਇਬ ਸੈਣੀ, ਸੰਸਦ ਮੈਂਬਰ ਨਵੀਨ ਜਿੰਦਲ ਅਤੇ ਸੀਨੀਅਰ ਅਧਿਕਾਰੀ ਮੌਜੂਦ ਹੋਣਗੇ। ਅਮਿਤ ਸ਼ਾਹ ਬਾਰਾਂ ਜ਼ਿਲ੍ਹਿਆਂ ਵਿੱਚ ਅੱਠ ਸੌ ਪੱਚੀ ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਜਾਂ ਨੀਂਹ ਪੱਥਰ ਰੱਖਣਗੇ। ਕੁਰੂਕਸ਼ੇਤਰ ਵਿੱਚ ਪੰਦਰਾਂ ਏਕੜ ਦੇ ਪੰਡਾਲ ਵਿੱਚ ਪੰਦਰਾਂ ਹਜ਼ਾਰ ਲੋਕਾਂ ਦੇ ਬੈਠਣ ਦੀ ਵਿਵਸਥਾ ਹੈ, ਜਿਸ ਵਿੱਚ ਵਕੀਲਾਂ, ਵਿਦਿਆਰਥੀਆਂ ਅਤੇ ਵੀਆਈਪੀ ਲਈ ਵੱਖਰੇ ਬਲਾਕ ਹਨ। ਸੁਰੱਖਿਆ ਲਈ ਤਿੰਨ ਪਰਤਾਂ ਵਾਲਾ ਪ੍ਰਬੰਧ ਹੈ, ਜਿਸ ਵਿੱਚ ਛੇ ਐਸਪੀ, ਵੀਹ ਡੀਐਸਪੀ ਅਤੇ ਸੋਲਾਂ ਜ਼ਿਲ੍ਹਿਆਂ ਦੀ ਪੁਲਿਸ ਸਮੇਤ ਐਸਪੀਜੀ ਸ਼ਾਮਿਲ ਹੈ। ਤੇਰਾਂ ਗੇਟਾਂ ਰਾਹੀਂ ਐਂਟਰੀ ਦਿੱਤੀ ਜਾਵੇਗੀ, ਜਿਸ ਵਿੱਚ ਸਖਤ ਜਾਂਚ ਹੋਵੇਗੀ। ਪ੍ਰਦਰਸ਼ਨੀ ਵਿੱਚ ਦਸ ਸਟਾਲ ਨਵੇਂ ਕਾਨੂੰਨਾਂ ਦੀਆਂ ਸਫਲਤਾਵਾਂ ਅਤੇ ਪੁਲਿਸ, ਅਦਾਲਤ, ਜੇਲ੍ਹ ਆਦਿ ਨੂੰ ਪ੍ਰਦਰਸ਼ਿਤ ਕਰਨਗੇ। ਅਮਿਤ ਸ਼ਾਹ ਸ਼ਾਮ ਪੰਜ ਵਜੇ ਚੰਡੀਗੜ੍ਹ ਪਹੁੰਚ ਕੇ ਦਿੱਲੀ ਰਵਾਨਾ ਹੋਣਗੇ।